ਕੁੜ ਕਿੱਧਰ ਨੂੰ ਭੈਣੇ ਦੁਪਹਿਰੋਂ ਦੁਪਹਿਰ ਚੱਲੇ ਆ?
ਨੀ ਭੈਣੇ, ਜਾਣਾ ਕਾਹਦਾ, ਇੱਥੇ ਆ ਮਰ ਜਾਣਾ ਵਿਹਲਾ ਫਿਰਦਾ ਤੇ ਮੈਨੂੰ ਦੱਸ ਪਈ ਸੀ ਬੂਟੇ ਕੇ ਬੰਦਾ ਰੱਖਦੇ ਇਹਨੂੰ, ਇਹਨੂੰ ਲਾਉਣ ਚੱਲੀ ਸੀ ਉਹਨਾਂ ਦੇ।
ਠੀਕ ਆ, ਜਾਓ ਭੈਣੇ, ਠੀਕ ਆ।
ਬਾਈ ਘਰੇ ਹੀ ਆ?
ਜੀ ਹਾਂਜੀ, ਆ ਜਾਓ, ਘਰੇ ਹੀ ਆ ਜੀ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਆਜੋ ਜੀ।
ਬਾਈ ਜੀ, ਦੱਸ ਪਈ ਸੀ ਤੁਸੀਂ ਬੰਦਾ ਰੱਖਦੇ ਆ।
ਆਹੋ, ਚਾਹੀਦਾ ਬੰਦਾ ਸਾਨੂੰ।
ਅਸੀਂ ਆ ਮੁੰਡਾ ਰਖਾਉਣਾ ਸੀ।
ਕਿੰਨੇ ਪੈਸੇ ਮੰਗਦੇ ਆ?
ਪੰਦਰਾਂ ਕੁ ਹਜ਼ਾਰ ਰੁਪਈਆ ਮਹੀਨੇ ਦਾ ਮੰਗਦੇ ਅਸੀਂ।
ਪੰਦਰਾਂ ਦਾ ਬਹੁਤ ਜ਼ਿਆਦਾ, ਕੰਮ ਸਾਡਾ ਥੋੜਾ ਹੀ ਆ, ਇੰਨਾ ਕੰਮ ਵੀ ਨਹੀਂ ਸਾਡਾ। ਦਸ ਹਜ਼ਾਰ ਰੁਪਇਆ ਦੇ ਦਿਆਂਗੇ।
ਬਾਈ ਜੀ, ਦਸ ਹਜ਼ਾਰ ਤਾਂ ਥੋੜਾ ਹੈ, ਤੁਸੀਂ ਬਾਰਾਂ ਕੁ ਹਜ਼ਾਰ ਰੁਪਈਆ ਦੇ ਦਿਓ ਮੁੰਡੇ ਨੂੰ।
ਆਹੋ ਚੱਲ ਯਾਰ ਬਾਪੂ, ਬਾਰਾਂ ਹਜ਼ਾਰ ਦੇ ਦਈਏ।
ਪਰ ਤੂੰ ਤਾਂ ਕਹਿਣਾ ਆ ਵਿਹਲੜਾ, ਸਾਰੀ ਦਿਹਾੜੀ ਫੋਨ ਦੇ ਢੂਹੇ 'ਚ ਵੜਿਆ ਰਹਿਣਾ, ਤੈਨੂੰ ਕੰਮ ਨਹੀਂ ਕਾਰ ਨਹੀਂ ਕੋਈ।
ਯਾਰ ਫਿਰ ਜਿਵੇਂ ਕਰਨਾ ਤੂੰ।
ਚੱਲ ਠੀਕ ਆ, ਚੱਲ ਭਾਈ ਠੀਕ ਆ, ਕੱਲ ਨੂੰ ਕੰਮ ਤੇ ਘਲਾ ਦੇ ਦੇ ਦਿਆਂਗੇ ਬਾਰਾਂ ਹਜ਼ਾਰ ਰੁਪਇਆ ਮਹੀਨੇ ਦਾ।
ਚੱਲ ਕੋਈ ਨਹੀਂ ਬਾਈ, ਘਲਾ ਦਿਆਂਗੇ ਕੱਲ ਤੋਂ।
ਠੀਕ ਆ ਜੀ। ਸੀਪੇ, ਓ ਸੀਪੇ।
ਹਾਂ ਬਾਪੂ, ਡੰਗਰ ਬੰਨੀ ਆ ਨਾ।
ਮੈਂ ਚੱਲਿਆ ਖੇਤ ਗੇੜਾ ਮਾਰਨ ਤੇ ਤੂੰ ਪਹੂਆਂ ਪੂਹਾਂ ਨੂੰ ਵੇਖ ਲੈ, ਪਾਣੀ ਪੂਣੀ ਪਿਆ ਦੇ, ਨਾਲ ਗੋਹਾ ਗਾ ਇਕੱਠਾ ਕਰਦੇ ਪਹੂਆਂ ਦਾ। ਮੱਕੀ ਬਹੁਤ ਵਧੀਆ ਐਤਕੀ, ਮੱਕੀ ਤਾਂ ਬਹੁਤ ਵਧੀਆ, ਬਲਕਿ ਚੰਗੇ ਪੈਸੇ ਵਟੇ ਜਾਣਗੇ। ਆ ਗੋਡੇ ਗੋਡੇ ਘਾਹ ਚੜਿਆ ਤਾਂ ਸੀਪੇ ਨਾਲ ਕਰਦਾ ਗੱਲ ਵੀ ਵਿਹਲਾ ਖਾ ਕੇ ਰੋਟੀਆਂ ਸੁੱਤਾ ਰਹਿੰਦਾ ਪੱਖਾ ਲਾ ਕੇ।
ਸਾਰਾ ਦਿਨ ਇਹਨਾਂ ਦਾ ਸਿਆਪਾ ਨਹੀਂ ਹੋਇਆ, ਧੁੱਪੇ ਕਰਦੇ ਕਿਤੇ ਛਾਵੇਂ ਕਰਦੇ। ਆ ਯਾ ਮਾਸਾ ਮੁੱਚੜਾ ਨੇ ਜਾਣਿਆ। ਸਾਰਾ ਦਿਨ ਕੰਮ ਦਾ ਪਹੂਆਂ ਦਾ ਸੂਤ ਹੀ ਨਹੀਂ ਆਉਂਦਾ ਹੈ। ਚਲ ਗੋਹਾ ਵੀ ਇਕੱਠਾ ਕਰ ਹੀ ਜਾਂਦੇ।
ਉਹ ਚੱਜ ਨਾਲ ਇਕੱਠਾ ਕਰ ਲੈ, ਚੱਜ ਨਾਲ। ਉਹ ਚੱਜ ਨਾਲ ਢੇਰੀਆਂ ਲਾ, ਚੱਜ ਨਾਲ।
ਜੇ ਬਾਪੂ ਤੈਨੂੰ ਐਸਾ ਹੀ ਫਿਕਰ ਆ ਨਾ, ਗੋਹਾ ਨਹੀਂ ਰੱਖਦਾ, ਮੈਂ ਚੱਲਿਆ ਖੇਤ।
ਸੀਪੇ।
ਹਾਂ ਬਾਪੂ।
ਉਹ ਮੈਂ ਗੇੜਾ ਮਾਰ ਕੇ ਆਇਆ ਕੱਲ ਖੇਤ, ਮੱਕੀ ਦੇ ਵਿੱਚ ਘਾਹ ਗੋਡੇ ਗੋਡੇ ਵਟਾਂ ਦੇ ਘਾਹ ਚੜਿਆ ਪਿਆ, ਤੇ ਉਹ ਸਪਰੇਅ ਕਰ ਦੇ।
ਬਾਪੂ, ਘਾਹ ਸਾੜਦਾ ਸਾੜਦਾ ਮੈਂ ਕਦੇ ਆਪ ਹੀ ਸੜ ਜਾਣਾ। ਤੈਨੂੰ ਮੈਨੂੰ ਸਿਆਪੇ ਨੂੰ ਫੜਾਈ ਰੱਖਦੇ, ਦਿਹਾੜੀਆਂ ਨਹੀਂ ਰੱਖੀਦਾ। ਬਾਪੂ ਕਹਿੰਦਾ ਪੱਠੇ ਕੁਤਰਨੇ ਆ, ਹੁਣ ਜਾਣਾ ਹੀ ਪੈਣਾ। ਜਗਾ ਬਾਪੂ, ਮੈਂ ਸਪਰੇਅ ਕਰਿਆ ਆ।
ਤੇ ਹੁਣ ਤੈਨੂੰ ਕੁਰਸੀ ਤੇ ਬਹਾਨਿਆ ਆ, ਪੱਠੇ ਤੇਰੇ ਪਿਓ ਕੁਤਰਨ ਵਾਲੇ ਪਏ ਕਿ ਨੇ ਪਾਉਣੇ ਆ, ਸਿਰ ਪਹੂ ਭੁੱਖੇ ਖੜੇ ਆ।
ਬਾਪੂ, ਉਹ ਤਾਂ ਇਹ ਪੰਦਰਾਂ ਹਜ਼ਾਰ ਨਹੀਂ ਦੇਣਾ ਤੇ ਤਾਂ ਤੁਹਾਨੂੰ ਮੌਤ ਪੈਂਦੀ ਸੀ। ਬਾਪੂ ਤਾਂ ਉਦੋਂ ਤਾਂ ਇਹ ਕੰਮ ਨਹੀਂ ਹੈਗਾ, ਹੁਣ ਮੇਰੀ ਭਮੀਰੀ ਬਣਾਈ ਫਿਰਦੇ ਟੋਕੇ ਨੂੰ।